ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕੁਮ।
ਵਾਲੇਕੁਮ ਅਸਲਾਮ।
ਅੱਜ ਆਪਾਂ ਸਾਰੇ, ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ, ਜਿਹੜੇ ਜਾਗਦੇ ਰਹੇ ਉਹਨਾਂ ਲੁੱਟਿਆ ਏ, ਜਿਹੜੇ ਜਾਗਦੇ ਰਹੇ ਉਹਨਾਂ ਲੁੱਟਿਆ ਏ, ਸੁੱਤੇ ਹੈ। ਜਿਹੜੇ ਬੰਦੇ ਦੇ ਮੂੰਹ ਨੂੰ ਲਹੂ ਲੱਗ ਜਾਂਦਾ ਤੇ ਉਹ ਬੜਾ ਕੁਝ ਕਰਦਾ ਹੈ। ਕਦੇ ਕਿਸਾਨਾਂ ਵੱਲ ਹੋ ਜਾਂਦਾ ਹੈ, ਕਦੇ ਮੁਸਲਮਾਨਾਂ ਵੱਲ, ਕਦੇ ਹਿੰਦੂਆਂ ਈਸਾਈਆਂ ਵੱਲ, ਬੜਾ ਕੁਝ ਹੋ ਰਿਹਾ ਹੈ। ਮੈਂ ਬੇਨਤੀ ਕਰਨਾ ਚਾਹਾਂਗਾ, ਸਿੱਖ ਸਦਾ ਨਾਲ ਸੀ, ਕਿਉਂਕਿ ਜਦੋਂ ਇਨਸਾਨੀਅਤ ਦੀ ਗੱਲ ਆਉਂਦੀ ਹੈ, ਮਨੁੱਖਤਾ ਦੀ ਗੱਲ ਆਉਂਦੀ ਹੈ, ਤੇ ਸਿੱਖ ਨਾਲ ਖੜਾ ਹੈ। ਤੇ ਅਸੀਂ ਸਦਾ ਮਲੇਰਕੋਟਲੇ ਦੇ ਨਾਲ ਹਾਂ, ਕਿਉਂਕਿ ਇੱਥੋਂ ਸਦਾ ਸਾਨੂੰ ਇਨਸਾਨੀਅਤ ਦੀ ਗੱਲ ਮਿਲਦੀ ਹੈ, ਇੱਥੇ ਸਦਾ ਇਨਸਾਨੀਅਤ ਦੀ ਗੱਲ ਹੁੰਦੀ ਹੈ। ਸੋ ਅੱਜ ਆਪਾਂ ਸਾਰੇ ਰਲ ਕੇ ਇਹ ਜੋ ਪ੍ਰੋਗਰਾਮ ਆ, ਜੋ ਇਹ ਮੋਰਚਾ ਲੱਗਿਆ, ਇਹਦਾ ਵੱਧ ਚੜ੍ਹ ਕੇ ਸਹਿਯੋਗ ਦੇਣਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਤੁਸੀਂ ਜਿੰਨੇ ਵੀ ਇੱਥੇ ਅੱਜ ਜੁੜੇ ਹੋ ਵੱਡੀ ਗਿਣਤੀ ਵਿੱਚ, ਕਿਉਂਕਿ ਇਹ ਗੱਲ ਨੇ ਅੱਜ ਉਹ ਲੋਕਾਂ ਦੇ ਕੰਨਾਂ ਤੱਕ ਗੱਲ ਪਹੁੰਚ ਜਾਣੀ ਆ, ਕਿਉਂਕਿ ਇਹ ਇਨਸਾਨੀਅਤ ਦੀ ਗੱਲ ਹੈ, ਇਹ ਧਰਮ ਦੀ ਗੱਲ ਨਹੀਂ ਆ। ਮੈਂ ਇਹ ਬੇਨਤੀ ਕਰਾਂਗਾ, ਇਹਨੂੰ ਇੱਕ ਧਰਮ ਦਾ ਮੁੱਦਾ ਬਣਾ ਕੇ ਪੇਸ਼ ਨਾ ਕੀਤਾ ਜਾਵੇ, ਇਹ ਇਨਸਾਨੀਅਤ ਦਾ ਮੁੱਦਾ ਹੈ। ਕਿਉਂਕਿ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖ ਭਿੰਡਰਾਂਵਾਲੇ ਕਹਿੰਦੇ ਹੁੰਦੇ, ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਉਹ ਲੋਕਾਂ ਦੀ ਜ਼ਮੀਰ ਮਰੀ ਹੈ, ਤੁਹਾਡੀ ਨਹੀਂ ਮਰੀ।
ਤਕਬੀਰ, ਅੱਲਾਹੁ ਅਕਬਰ।
ਸੋ ਆਓ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆਪਣੇ ਵੱਲੋਂ ਔਰ ਸੰਤ ਬਾਬਾ ਹਰਜੀਤ ਸਿੰਘ ਜੀ ਮਹਾਂਪੁਰਖ ਮਹਿਤਾ ਚੌਂਕ ਵਾਲੇ, ਉਹਨਾਂ ਵੱਲੋਂ ਹਾਜ਼ਰੀ ਲਵਾ ਰਹੇ ਹਾਂ ਦਾਸ, ਕਿਉਂਕਿ ਸਾਡੇ ਇਲਾਕੇ ਤੋਂ ਮਹਿਮਦਪੁਰ ਤੋਂ ਵੀ ਸਰਪੰਚ ਸਾਹਿਬ, ਹੋਰ ਗੁਰਸਿੱਖ ਭਰਾ ਬਹੁਤ ਪਹੁੰਚੇ ਆ ਤੇ ਬਹੁਤਿਆਂ ਨੇ ਆਉਣਾ ਸੀ। ਤੁਹਾਡੇ ਨਾਲ ਆਪਾਂ ਸਾਰੇ ਵੱਧ ਚੜ੍ਹ ਕੇ ਮੋਰਚਾ ਸਫਲ ਹੋਏਗਾ, ਕਿਉਂਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਆ, ਸਾਨੂੰ ਕਦੇ ਕੋਈ ਕਮੀ ਨਹੀਂ ਆਉਣੀ, ਇਹ ਲੋਕਾਂ ਨੂੰ ਮੂੰਹ ਨਹੀਂ ਖਾਣੀ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕੁਮ।
ਵਾਲੇਕੁਮ ਅਸਲਾਮ ਵਰਹਿਮਤੁੱਲਾਹ।